ਸਰਫਰੈਸ ਕਪੀਸ ਕਰਾਂ ਇਨਸਲਲ ਇਹ ਮਿਤੀ 6/24 ਨੂੰ ਦੱਬੀ ਹਜ਼ਾਰ ਦੇ ਵਿੱਚ ਸ਼੍ਰੀ ਰਮੇਸ਼ਪੁਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਸ਼ਿਵਜੀ ਪੂਲੀ ਸ਼ੰਕਰੀ ਦੀ ਮੂਰਤੀ ਦੇ ਤੇ ਚਾਂਦੀ ਦੀ ਜਿਹੜੀ ਵਰਕ ਸੀ ਉਹ ਚੋਰੀ ਹੋ ਗਿਆ ਸੀ ਇਹਦੇ ਸੁੰਦੀ ਪੰਡਤ ਤਰਿੰਦਰ ਜੀ ਨੇ ਸਾਡੇ ਕੋਲ ਜਿਹੜੀ ਐਫਆਈਆਰ ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਉਹਦੀ ਕੇਸ ਦੀ ਸੈਂਸਿਟੀਵਿਟੀ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਅਸ਼wini ਗਟਿਆਲ ਆਈਪੀਐਸ ਉਹਨਾਂ ਦੇ ਦੇਚਾ ਨਿਰਦੇਸ਼ਾਂ ਦਾ ਵੀ ਇਮੀਡੀਏਟਲੀ ਤਿੰਨ ਪਾਰਟੀਆਂ ਮੁੱਖ ਤੇ ਬਣਾ ਦਿੱਤੀਆਂ ਵੀ ਅਸੀਂ ਇਹਨੂੰ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ ਅਸੀਂ ਦੋ ਮੁੱਦਿਆਂ 'ਕਾਬੂ ਕੀਤੇ ਆ ਇੱਕ ਗੁਰਜੀਤ ਸਿੰਘ ਦੇ ਲਈ ਜੱਗੀ ਇਹ ਅੰਟਾਲਾ ਪਿੰਡ ਦਾ ਹੈ ਜਿੱਥੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖੰਨੇ ਗੱਨਾਂ ਵਾਲੀ ਛਪੜੀ ਦਾ ਰਹਿਣ ਵਾਲਾ ਹੈ ਇਹ ਦੋ ਬੰਦੇ ਅਰੈਸਟ ਕਰਕੇ ਜਿਹੜੀ ਇਹਨਾਂ ਦਾ ਮੂਰਤੀ ਸ਼ਿਵਜੀ ਪੋਲੇ ਸ਼ੰਕਰ ਦੀ ਮੂਰਤੀ ਤੋਂ ਸੋ ਅੱਜ ਆਪਣੇ ਚਾਂਦੀ ਦੀ ਜਿਹੜੇ ਆ ਉਹ ਤੀਜੂਰੇ ਕੀਤੇ ਸੀ ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ ਜਿਹੜੀ ਇਸ ਵਾਰਦਾਤ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹੀ ਟੈਸਟ ਕਰ ਲਿਆ ਜੀ ਕਿੰਨੀ ਕਿੰਨੀ ਚਾਂਦੀ ਸੀ ਜੀ ਹੈ ਜੀ ਚਾਂਦੀ ਕਿੰਨੀ ਕੁ ਕੁਆਂਟੀਟੀ ਸੀ ਜੀ ਤੇ ਅਪ੍ਰੋਕਸੀਮੇਟ 1 ਕਿਜੀ ਦੇ ਲਗਭਗ ਸੀ ਠੀਕ ਇਹਨਾਂ ਦੇ ਕਿਤੇ ਵੇਚਣ ਦੀ ਕੋਸ਼ਿਸ਼ ਵੀ ਕੀਤੀ ਤੇ ਵੇਚਣ ਦੀ ਤਾਕ ਦੇ ਵਿੱਚ ਸੀ ਉਦੋਂ ਨੂੰ ਇਹ ਟਰੈਪ ਕੀਤਾ ਲਏ ਸਾਰੇ ਚੋਰੀ ਉਹ ਕਰਨ ਆਏ ਸੀ ਜਾਂ ਪਹਿਲਾਂ ਉੱਥੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀ ਨਹੀਂ ਇਹਨਾਂ ਦੀ ਮੋਡ ਸਪ੍ਰੈਡ ਹੀ ਇਹ ਆ ਵੀ ਜਾਂਦੇ ਨੇ ਮੱਥਾ ਟੇਕਣ ਦੇ ਬਾਨੇ ਇਹ ਤੇਗੋ ਨਹੀਂ ਹੋ ਇਰਾਨ ਨੂੰ ਮਿਲਦਾ ਦੇ ਉੱਤੇ ਫੇ ਚੋਰੀ ਕਰ ਕਿੰਨੀ ਕਾਸਟ ਦੀ ਹੁੰਦੀ ਜੀ ਜੇ ਦੀ ਹੁਣ ਚਾਂਦੀ ਦੀ ਕਾਸਟ ਵੀ ਦੇਖ ਲੋ 80-90 ਹਜ਼ਾਰ ਦੇ ਲੱਗੇ ਚਾਂਦੀ ਬਾਤ ਹੋ ਗਈ ਹਾਂ ਦੀ ਹਾਂ ਦੀ ਚਾਂਦੀ ਪਹਿਲਾਂ ਪਹਿਲਾਂ ਵੀ ਹੋਈ ਸੀ ਤਾਂ ਜੀ ਪਹਿਲਾਂ ਇਹਨਾਂ ਇੱਕ ਦਾ ਪਿੰਡੋਂ ਹੀ ਚੋਰੀ ਕੀਤੀ ਸੀ ਕੋਈ ਰੇੜਾ ਵਗੈਰਾ ਚੋਰੀ ਕਰ ਲਿਆ ਸੀ ਉਹ ਤੋਂ ਬਿਨਾਂ ਇੱਕ ਦਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ ਜਿਹਦੇ ਹੁੰਦੀ ਆਲਰੇਡੀ ਦੋ ਪਰਚੇ ਤੇ ਜਗਜੀਤ ਤੇ ਜਿਹੜਾ ਅੰਡਾਲਾ ਵਾਲਾ ਇਹ ਤੇ ਆਲਰੇਡੀ ਦਰਜ ਹੈ ਕਿੰਨੇ ਕ ਟਾਈਮ ਤੋਂ ਜੀ ਇਹਨਾਂ ਨੂੰ ਵਾਰਤਾ ਸੁਣਨ ਦਾ ਇਰਕ ਆਕਸੀਡਿਟੀ ਸਿਰੇ ਦਾ 10 ਤੋਂ 10 ਮਹੀਨੇ ਪੈਟੀ ਪੈਟੀ ਕਰੀ ਮੈਂ ਉਹ ਵੀ ਦਰਸ਼ਕੋਂ ਨੂੰ ਲੈ ਕੇ ਜਿੰਨਾ ਤੋਂ ਸਮਾਨ ਵਗੈਰਾ ਨੇ ਅੱਜ ਅੱਜ ਇਹਨਾਂ ਨੂੰ ਰਮਾਨ ਲਿਆ ਹੈ ਇਨਵੈਸਟੀਗੇਸ਼ਨ ਸਾਡੀ ਗੋਇੰਗ ਆਣਾ ਹੈ ਦੇਖੋ ਹੋਰ ਪਹਿਲੀ ਗੱਲ ਆਉਗੀ ਇਹਨਾਂ ਤੋਂ ਬਣਾਉਂਦੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੀ ਜੀ ਨਸ਼ਾ ਵੀ ਕਰਦੇ ਸੀ ਬੈਂ ਨਸ਼ੇ ਵਾਲੇ ਜੀ ਇਹ ਦੋਨੇ ਜਣੇ ਸੀਗਾ ਕੋਲ ਨਾਲ ਸੀ ਇਹਨਾਂ ਦੇ ਕਿ ਦੋਨੇ ਜਣੇ ਸੀ ਇਹ ਚੋਰੀ ਤੋਂ ਹੀ ਆਪਣਾ ਘਰ ਦਾ ਤੋਂ ਜ਼ਿਆਦਾ ਕਰਦੇ ਸੀ ਜੀ Idea like <laughs> <laughs> Subscribe to One India channel and never miss an update.